ਮਜਲਸ ਵਿੱਚ ਕੋਈ ਭਾਈ ਮਰਦਾਨਾ ਜੀ ਵਰਗਾ ਰਬਾਬ ਨਹੀਂ ਸੀ ਵਜਾ ਸਕਦਾ। ਭਲਾ ਰਬਾਬ ਵਜਾਇਂਦਾ ਮਜਲਸ ਮਰਦਾਨਾ ਮਿਰਾਸੀ। ਨਾਂ ਸੀ ਉਸ ਦਾ ਦਾਨਾ, ਪਰ ਗੁਰੂ ਨਾਨਕ ਦੇਵ ਜੀ ਨੇ ਉਸ ਦਾ ਨਾਂ ਰੱਖ ਦਿੱਤਾ ਮਰਦਾਨਾ। ਇਹ ਕਹਿ ਕੇ ਦਾਨਾ ਤੂੰ ਜ਼ਰੂਰ ਹੈ, ਪਰ ਸ਼ਬਦ ਪਾਏ ਕੇ ਰਾਗ ਨੂੰ ਗਾਏ ਤਾਂ ਤੂੰ ਮਰਦਾਨਾ ਕਹਿਲਾਏ। ਫਿਰ ਨਾਮ ਹੀ ਹੋ ਗਿਆ ਮਰਦਾਨਾ। ਗੁਰੂ ਨਾਨਕ ਦੇਵ ਜੀ ਜਦ ਵੀ ਬਾਣੀ ਉਚਾਰਦੇ, ਫਰਮਾਉਂਦੇ, ਛੇੜ ਮਰਦਾਨਿਆਂ ਰਬਾਬ, ਕਾਈ ਸਿਫਤ ਖੁਦਾ ਦੇ ਦੀਦਾਰ ਦੀ ਕਰੀਏ। ਭਾਈ ਮਰਦਾਨਾ ਜਦੋਂ ਗੁਰੂ ਨਾਨਕ ਦੇਵ ਜੀ ਦੇ ਨਾਲ ਉਦਾਸੀ ਲਈ ਤੁਰਿਆ ਤਾਂ ਕਹਿਣ ਲੱਗਾ ਕਿ ਐਸਾ ਉਪਦੇਸ਼ ਦਿਓ ਕਿ ਨਿਭ ਆਵੇ। ਤਾਂ ਬਾਬੇ ਨੇ ਕੀ ਕਿਹਾ? ਪਹਿਲਾ, ਕੇਸ ਨਾ ਕਟਾਈ। ਦੂਜਾ, ਪਿਛਲ ਰਾਤ ਜਾ ਕੇ ਸਤਨਾਮ ਦਾ ਜਾਪ ਕਰੀ, ਭਾਵ ਕਿ ਅੰਮ੍ਰਿਤ ਵੇਲਾ ਸੰਭਾਲੀ। ਤੀਜਾ, ਆਏ ਗਏ ਸਾਧ ਸੰਤ ਲੋੜਵੰਦ ਦੀ ਸੇਵਾ ਕਰੀ। ਬੜੇ ਮਾਣ ਨਾਲ ਕਿਹਾ ਸੀ ਭਾਈ ਮਰਦਾਨਾ ਨੇ ਬਾਬੇ ਨੂੰ, ਤੂੰ ਖੁਦਾ ਦਾ ਡੂਮ ਹੈ ਤੇ ਮੈਂ ਤੇਰਾ ਡੂਮ ਹਾਂ। ਤੂੰ ਖੁਦਾ ਨੂੰ ਪਾਇਆ ਹੈ ਤੇ ਮੈਂ ਉਸ ਖੁਦਾ ਨੂੰ ਤੇਰੇ ਵਿੱਚ ਦੇਖਿਆ ਹੈ। ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਜਦ ਇੱਕ ਐਸੇ ਰਬਾਬੀ ਦੀ ਦੱਸ ਪਾਉਣ ਲਈ ਬੇਨਤੀ ਕੀਤੀ ਸੀ ਜੋ ਬਾਣੀ ਗਾ ਸੁਣਾ ਸਕੇ, ਤਾਂ ਗੁਰੂ ਨਾਨਕ ਦੇਵ ਜੀ ਨੇ ਜਿਸ ਮਾਣ ਨਾਲ ਭਾਈ ਮਰਦਾਨਾ ਜੀ ਦਾ ਜ਼ਿਕਰ ਕੀਤਾ, ਉਸ ਦੀ ਸਾਖ ਮਹਿਮਾ ਪ੍ਰਕਾਸ਼ ਵਾਰਤਕ ਨੇ ਵੀ ਭਰੀ ਹੈ। ਇੱਕ ਮਰਦਾਨਾ ਮੇਰਾ ਹੈ ਸੀ ਪੁਰਾਤਨ, ਹੁਣ ਸੁਣੀਂਦਾ ਹੈ ਬਲਵੰਡ। ਸਦਾਏ ਦਿੰਦਾ ਹਾਂ, ਪਰ ਇੰਜ ਰੱਖਣਾ ਜਿਵੇਂ 32 ਦੰਦਾਂ ਵਿੱਚ ਜੀਭ ਹੁੰਦੀ ਹੈ। ਮਰਦਾਨਾ ਦੇ ਅਕਾਲ ਚਲਾਣੇ ਸਮੇਂ ਜੋ ਬਾਬੇ ਤੇ ਉਸ ਦੀਆਂ ਗੂੜ੍ਹੀਆਂ ਗੱਲਾਂ ਹੋਈਆਂ, ਉਸ ਦਾ ਵੇਰਵੇ ਨਾਲ ਜ਼ਿਕਰ ਭਾਈ ਮਨੀ ਸਿੰਘ ਜੀ ਨੇ ਕੀਤਾ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਿਆਂ, ਜੇ ਚਾਹੇ ਤਾਂ ਤੇਰੀ ਦੇਹੀ ਨੂੰ ਬ੍ਰਾਹਮਣ ਵਾਂਗ ਦਰਿਆ ਵਿੱਚ ਸੁੱਟ ਦਈਏ, ਜੇ ਤੇਰੀ ਖਾਹਿਸ਼ ਹੋਵੇ ਤਾਂ ਖੱਤਰੀ ਵਾਂਗ ਸਾੜ ਦਈਏ, ਜੇ ਤੇਰੀ ਇੱਛਾ ਹੈ ਤਾਂ ਮੁਸਲਮਾਨ ਵਾਂਗ ਦਬਾ ਦਈਏ, ਅਤੇ ਤੇਰਾ ਚਿੱਤ ਹੈ ਤਾਂ ਪਾਰਸੀ ਵਾਂਗ ਹਵਾ ਵਿੱਚ ਸੁੱਟ ਦਈਏ।
ਭਾਈ ਮਰਦਾਨਾ ਜੀ, ਜੋ ਬ੍ਰਹਮ ਅਵਸਥਾ ਨੂੰ ਪੁੱਜ ਚੁੱਕੇ ਸਨ, ਕਹਿਣ ਲੱਗੇ, ਵਾਹ ਬਾਬਾ ਵਾਹ, ਅਜੇ ਵੀ ਸਰੀਰਾਂ ਦੇ ਚੱਕਰ ਵਿੱਚ ਤੁਹਾਡੇ ਸਾਥ ਕਰ ਦੇਹੀ ਦਾ ਖਿਆਲ ਹੀ ਹਟ ਗਿਆ ਹੈ। ਮੈਂ ਤਾਂ ਹੁਣ ਆਪਣੀ ਆਤਮਾ ਨੂੰ ਕੇਵਲ ਆਪਣੇ ਸਰੀਰ ਦਾ ਹੀ ਸਾਖੀ ਸਮਝਦਾ ਹਾਂ। ਪਰ ਦੇਖਣ ਲਈ ਕਿ ਬਾਬਾ ਕਿਸ ਥਾਂ ਤੋਂ ਬੋਲ ਰਿਹਾ ਹੈ, ਬਾਬੇ ਨੇ ਫਿਰ ਕਿਹਾ, ਮਰਦਾਨਿਆ, ਤੂੰ ਮੇਰਾ ਬੜਾ ਸਾਥ ਨਿਭਾਇਆ। ਚਿੱਤ ਕਰਦਾ ਹੈ ਕਿ ਤੇਰੀ ਸਮਾਧ ਬਣਾ ਕੇ ਤੈਨੂੰ ਜੱਗ ਵਿੱਚ ਮਸ਼ਹੂਰ ਕਰ ਦਈਏ। ਤਾਂ ਮਰਦਾਨੇ ਨੇ ਕੁਝ ਸੰਜੀਦਾ ਹੋਏ ਆਖਿਆ, ਬਾਬਾ, ਬੜੀ ਮੁਸ਼ਕਲ ਨਾਲ ਤਾਂ ਤੇਰਾ ਸਰੀਰ ਰੂਪੀ ਸਮਾਧ ਵਿੱਚੋਂ ਨਿਕਲਣ ਲੱਗਾ ਹਾਂ, ਇਸ ਨੂੰ ਫਿਰ ਪੱਥਰ ਦੀ ਸਮਾਧ ਵਿੱਚ ਕਿਉਂ ਪਾਉਂਦੇ ਹੋ? ਇਹ ਸੁਣਦੇ ਹੀ ਅਗਾਂਹ ਹੋ ਬਾਬੇ ਨੇ ਮਰਦਾਨਾ ਜੀ ਨੂੰ ਛਾਤੀ ਨਾਲ ਲਾਇਆ ਤੇ ਕਿਹਾ, ਤੂੰ ਬ੍ਰਹਮ ਨੂੰ ਪਛਾਣ ਲਿਆ ਮਰਦਾਨਿਆ, ਤੂੰ ਬ੍ਰਹਮ ਨੂੰ ਪਛਾਣ ਲਿਆ ਹੈ।